ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਬੈਠੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆਂ ਨਗਰ ਦੋਦੜਾ ਦੀ ਧਰਤੀ ਤੇ, ਜਿਹੜਾ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਧਾਰਮਿਕ ਲੈਵਲ ਤੇ ਵੀ ਪਿੰਡ ਜਾਣਿਆ ਜਾਂਦਾ ਹੈ। ਸੋ ਜਿੱਥੋਂ ਕਿਸੇ ਟਾਈਮ ਇੱਕ ਪਹਿਲਵਾਨ ਵੀ ਹੋਇਆ, ਲੀਲਾ ਦੋਦੜੇ ਵਾਲਾ, ਲੀਲਾ ਦੋਦੜੇ ਵਾਲਾ ਹੋਇਆ। ਅੱਜ ਸਾਡੀਆਂ ਸੱਥਾਂ ਦੇ ਵਿੱਚੋਂ ਪਹਿਲਵਾਨ, ਚੰਗੇ ਕਬੱਡੀ ਦੇ ਰੁਸਤਮ ਖਿਡਾਰੀ ਕਿਉਂ ਨਹੀਂ ਪੈਦਾ ਹੋ ਰਹੇ? ਆਪਾਂ ਨਗਰਾਂ ਦੇ ਵਿੱਚੋਂ ਦੇਖਾਂਗੇ, ਕਿਤੇ ਨਾ ਕਿਤੇ ਸਾਡੇ ਸਿਸਟਮ ਜਿਹੜਾ ਗਲਤ ਚੱਲ ਰਿਹਾ, ਉਹਨਾਂ ਦੀ ਆਪਾਂ ਰਿਪੋਰਟ ਲੈਂਦੇ ਫਿਰਦੇ ਆ। ਸਰਕਾਰ ਕਹਿ ਰਹੀ ਹੈ, ਸਰਕਾਰ ਪੱਲਾ ਝਾੜ ਜਾਂਦੀ ਆ ਵੀ ਅਸੀਂ ਨੇ ਜਿਹੜਾ ਨਸ਼ਾ ਹੈ, ਨਸ਼ਾ ਉਹ ਅਸੀਂ ਨੇ ਬੰਦ ਕਰ ਦਿੱਤਾ ਬਿਲਕੁਲ। ਬੀਤੇ ਦਿਨਾਂ 'ਚ ਇੱਕ ਤਰਨਪ੍ਰੀਤ ਸਿੰਘ ਚੁੱਘ ਦਾ ਬਿਆਨ ਆਇਆ ਹੈ। ਉਹ ਕੈਬਨਿਟ ਮੰਤਰੀ ਆ ਪੰਜਾਬ ਸਰਕਾਰ ਦੇ ਵਿੱਚ, ਮੌਜੂਦਾ ਸਰਕਾਰ ਦੇ ਵਿੱਚ। ਉਹ ਕਹਿ ਰਿਹਾ 4500 ਪਿੰਡ, 13,000 ਦੇ ਨੇੜੇ ਤੇੜੇ ਪਿੰਡ ਨੇ ਪੰਜਾਬ ਦੇ ਵਿੱਚ ਪੂਰੇ, ਕਹਿੰਦਾ 4500 ਪਿੰਡ ਆ ਜਿਹੜਾ ਅਸੀਂ ਨੇ ਬਿਲਕੁਲ ਨਸ਼ਾ ਮੁਕਤ ਕਰ ਦਿੱਤਾ, ਉਹ ਕਹਿ ਰਹੇ ਨੇ। ਆਪਾਂ ਪਿੰਡਾਂ ਦਾ ਸਰਵਾ ਕਰ ਰਹੇ ਹਾਂ, ਆਪਾਂ ਪਿੰਡਾਂ ਦੇ ਸੱਥਾਂ 'ਚ ਬੈਠੇ ਬਾਬਿਆਂ ਤੋਂ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਜਿਨ੍ਹਾਂ ਕੋਲ ਸਾਰੀ ਰਿਪੋਰਟ ਹੁੰਦੀ ਹੈ, ਉਹਨਾਂ ਤੋਂ ਪੁੱਛਾਂਗੇ। ਕਿਉਂ ਵੀ ਵੀਰ ਜੀ, ਤੁਹਾਡੇ ਪਿੰਡ ਜਿਹੜਾ ਨਸ਼ਾ ਹੈ ਬਿਲਕੁਲ ਖਤਮ ਹੋ ਗਿਆ? ਬੋਲੋ ਜੀ ਕੁਝ।
ਸਾਡੇ ਤਾਂ ਬਈ ਇੰਨਾ ਹੀ ਨਹੀਂ।
ਤੁਸੀਂ ਦੱਸੋ ਜੀ, ਕਿੰਨਾ ਕੁ ਨਸ਼ਾ ਤੁਹਾਡੇ ਪਿੰਡ, ਕਿੰਨਾ ਕੁ ਨਸ਼ਾ ਚੱਲ ਰਿਹਾ? ਬੋਲੋ, ਉੱਚੀ ਬੋਲੋ। ਅੱਜ ਕਿਸੇ ਦੇ ਘਰੇ ਅੱਗ ਲੱਗੀ ਹੈ, ਕੱਲ ਨੂੰ ਆਪਣੇ ਵੀ ਲੱਗ ਸਕਦੀ ਹੈ। ਸੋ ਇੱਕ ਬੀਤੇ ਸਮੇਂ 'ਚ ਤੁਹਾਡੇ ਪਿੰਡ ਦਾ ਮੁੰਡਾ ਟੀਕਾ ਲਾ ਕੇ ਹਸਪਤਾਲ 'ਚ ਹੀ ਮਰਿਆ। ਤੁਸੀਂ ਦੱਸ ਤਾਂ ਸਕਦੇ ਹੋ ਵੀ ਹਾਂ, ਨਸ਼ਾ ਕਿੰਨਾ ਕੁ ਚੱਲ ਰਿਹਾ ਤੁਹਾਡੇ ਪਿੰਡ 'ਚ? ਬੰਦ ਹੋ ਗਿਆ ਨਸ਼ਾ? ਬੋਲਦੇ ਕਿਉਂ ਨਹੀਂ? ਡਰ ਕਾਹਦਾ? ਦੱਸੋ ਜੀ, ਕੋਈ ਬੋਲ ਸਕਦਾ ਤੁਹਾਡੇ ਚੋਂ?
ਹਾਂ, ਬੋਲ ਸਕਦੇ ਹਾਂ।
ਹਾਂ ਵੀਰੇ, ਦੱਸ।
ਬੰਦ ਨਹੀਂ ਹੋਇਆ।
ਤੁਹਾਡੇ ਪਿੰਡ 'ਚ ਨਸ਼ਾ ਫੁੱਲ ਆ?
ਨਸ਼ਾ ਹੈਗਾ, ਹਾਂ।
ਹਾਂ, ਚਿੱਟਾ ਵੀ ਚੱਲ ਰਿਹਾ?
ਚਿੱਟਾ ਵੀ ਚੱਲ ਰਿਹਾ।
ਹਾਂ, ਸਰੇਆਮ ਚੱਲ ਰਿਹਾ?
ਚੱਲ ਰਿਹਾ।
ਵੀਰੇ, ਚੱਲ ਰਿਹਾ?
ਹੈਗਾ ਜੀ, 100% ਹੈ ਜੀ।
ਆਹ ਦੇਖੋ, ਜਿਹੜਿਆਂ ਨੇ ਜਾਨ ਤਲੀ ਤੇ ਧਰੀ ਹੋਈ ਆ, ਸ਼ਰੇਆਮ ਦੱਸ ਰਹੇ ਨੇ। ਇੱਧਰ ਵੀਰ ਬੈਠੇ ਨੇ, ਇਹਨਾਂ ਨੇ ਕੁਝ ਨਹੀਂ ਦੱਸਿਆ। ਮੈਂ ਕਹਿੰਦਾ ਸਾਨੂੰ ਸਰਕਾਰਾਂ ਦੀ ਅਜਿਹੀ ਕੀ ਝੇਪ ਹੈ ਵੀ ਸਰਕਾਰਾਂ ਨੇ ਦਿੱਲੀ ਵਾਲੇ ਤਾਂ ਸਾਰੇ ਲਿਆ ਕੇ ਉਰੇ ਮੰਤਰੀ ਲਾਤੇ, ਅਸੀਂ ਐਵੇਂ ਥੱਪੜ ਝਾੜਦੇ ਫਿਰਦੇ ਆ ਉਹਨਾਂ ਦੇ। ਮੈਂ ਹੋਰਾਂ ਵੀਰਾਂ ਤੋਂ ਵੀ ਕਮੈਂਟ ਲਊਂਗਾ। ਦੱਸੋ ਜੀ ਬਾਪੂ ਜੀ, ਨਸ਼ਾ ਕਿੰਨਾ ਕੁ ਤੁਹਾਡੇ ਪਿੰਡ?
ਬਈ ਨਸ਼ਾ ਤਾਂ ਚੱਲੀ ਜਾਂਦਾ ਹੈ।
ਚਿੱਟਾ ਫੁੱਲ ਚੱਲ ਰਿਹਾ?
ਹਾਂ, ਸਾਰੇ ਭਾਰਤ ਦੇ ਹੀ ਚੱਲ।
ਮੌਤਾਂ ਵੀ ਹੋ ਰਹੀਆਂ ਨੇ ਨਸ਼ੇ ਨਾਲ?
ਹਾਂ, ਮੌਤਾਂ ਹੁੰਦੀਆਂ ਨੇ।
ਹਾਂਜੀ ਵੀਰ ਜੀ, ਦੱਸੋ, ਸ਼ਰੇਆਮ ਚੱਲ ਰਿਹਾ ਦੋਦੜੇ ਦੀ ਧਰਤੀ ਤੇ?
ਨਹੀਂ ਜੀ, ਮੇਨ ਪ੍ਰੋਸੈਸ ਮਤਲਬ ਹੁਣ ਬੁਢਲਾਡੇ ਦੇ ਵਿੱਚ ਚਿੱਟਾ ਵਿਕਦਾ, ਕੀ ਪੁਲਿਸ ਨੂੰ ਉਹਦੇ ਬਾਰੇ ਪਤਾ ਨਹੀਂਗਾ? ਕੱਲੀ ਕੱਲੀ ਚੀਜ਼ ਬਾਰੇ ਪੁਲਿਸ ਨੂੰ ਪਤਾ, ਕੀ ਉਹ ਕੁਝ ਕਰ ਨਹੀਂ ਸਕਦੇ?
ਹਾਂ।
ਕੋਈ ਵਰਦੀ ਦੀ ਪਾਵਰ ਨਹੀਂ ਕੋਈ ਆਮ ਆਦਮੀ ਪਾਰਟੀ ਨਾਲੇ ਆਮ ਆਦਮੀ ਪਾਰਟੀ ਸਰਕਾਰ ਦਾ ਆਪਦਾ ਆਹ ਰੋਡ ਦੇਖ ਲਓ ਪਹਿਲਾਂ। ਚਲੋ ਆਪਾਂ ਮੰਨਦੇ ਵੀ ਇਹ ਕੇਂਦਰ ਸਰਕਾਰ ਦੇ ਅੰਡਰ ਆ, ਪਰ ਭਗਵੰਤ ਵੀ ਮੁੱਖ ਮੰਤਰੀ ਦੀ ਛੋਟੀ ਪਰਮਿਸ਼ਨ ਨਹੀਂ ਹੁੰਦੀ। ਮੁੱਖ ਮੰਤਰੀ ਦੀ ਕੁਰਸੀ ਬਹੁਤ ਵੱਡੀ ਕੁਰਸੀ ਹੁੰਦੀ ਆ। ਕੀ ਇਹ ਜਿਹੜਾ ਸੁਨਾਮ ਤੋਂ ਲੈ ਕੇ ਬੁਢਲਾਡੇ ਤੱਕ, ਇਹਨੂੰ 20 ਸਾਲ ਹੋ ਗਏ ਕਾਂਗਰਸ ਦੀ ਸਰਕਾਰ 'ਚ। ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਕਿਸੇ ਵੀ, ਆਪਾਂ ਜਿਹੜਾ ਬੰਦਾ ਚੰਗਾ ਹੁੰਦਾ ਕੋਈ ਉਹਨੂੰ ਵੋਟਾਂ ਪਾ ਦਿੰਦੇ ਆਗੇ। ਇਹ ਰੋਡ ਨੂੰ 20 ਸਾਲ ਹੋ ਗਏ ਰੋਡ ਬਣੇ ਨੂੰ, ਉਹਨਾਂ ਨਾਲੇ ਮੁੱਖ ਮੰਤਰੀ ਦਾ ਆਪਦਾ ਇਲਾਕਾ। ਮੈਂ ਕੋਈ ਬਾਦਲ ਕਹਿੰਦੇ ਨਾਲ ਨਹੀਂ, ਬਾਦਲ ਕੇ ਲੰਬੀ, ਗਿੱਦੜਬਾਹਾ, ਬਾਜਾਖਾਨਾ, ਜੈਤੋ, ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਰੋਡਾਂ ਦੀ ਗੱਲ ਬਣਾਈ ਪਈ ਆ ਉਹਨਾਂ ਦੀ ਸਰਕਾਰ ਦੇ ਵਿੱਚ। ਤੇ ਅੱਜ ਇੱਥੇ ਇਹ ਲਾ ਲਓ ਵੀ ਇੰਨਾ ਬੁਰਾ ਹਾਲ ਆ ਇੱਥੋਂ ਵੀਰ ਜੀ ਜੋ ਲੰਘਦੇ ਆ ਮੰਡੀ ਲਵੇ ਨਾ, ਇੰਨਾ ਬੁਰਾ ਹਾਲ ਆ। ਮੁੱਖ ਮੰਤਰੀ ਤੇ ਜਦੋਂ ਆਪਦਾ ਏਰੀਆ ਸਮਾਰ ਸਕਦਾ ਤਾਂ ਹੋਰ ਕਰੂਗਾ ਕੀ?
ਮੁੱਖ ਮੰਤਰੀ ਦਾ ਪਿੰਡ ਇੱਥੇ ਕਿੰਨੇ ਕਿਲੋਮੀਟਰ ਆ? ਘੱਟੋ ਘੱਟ 7-8 ਕਿਲੋ।
ਸਿਰਫ 7 ਕਿਲੋਮੀਟਰ ਤੇ ਜੀ, 7 ਕਿਲੋਮੀਟਰ ਤੇ।
7 ਕਿਲੋਮੀਟਰ ਹੈ ਇੱਥੋਂ ਦੋਦੜੇ ਤੋਂ।
ਹਾਂਜੀ।
ਹਾਂ, ਦੋਦੜਾ ਧਾਰਮਿਕ ਪਿੰਡਾਂ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਵੀ ਜਾਣਿਆ ਜਾਂਦਾ।
ਅੱਛਾ, ਕੋਈ ਨਸ਼ਾ ਬੰਦ ਨਹੀਂ ਹੋਇਆ, ਚਿੱਟਾ ਸ਼ਰੇਆਮ ਵਿਕਦਾ ਉਰੇ।
ਸੋ ਹੋਰ ਕੋਈ ਵੀਰ ਬੋਲਣਾ ਚਾਹੁੰਦਾ? ਸੋ ਮੈਂ ਕਹੂੰਗਾ ਜਿੰਨਾ ਟਾਈਮ ਅਸੀਂ ਖੁੱਲ੍ਹ ਕੇ ਸਰਕਾਰ ਨੂੰ ਦੱਸਾਂਗੇ ਨਹੀਂ, ਸਰਕਾਰ ਗਰਾਊਂਡ ਲੈਵਲ ਤੇ ਤੁਹਾਡਾ ਕੁਝ ਨਹੀਂ ਸਮਾਰ ਸਕਦੀ। ਜਿੰਨਾ ਟਾਈਮ ਅਸੀਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ, ਅੱਜ ਇੱਕ ਦੇ ਘਰ ਦੇ ਵਿੱਚ ਅੱਗ ਲੱਗੀ ਆ, ਜਿੱਦੇ ਆਪਣੇ ਘਰ ਦੇ ਵਿੱਚ ਅੱਗ ਲੱਗੀ ਉਹਦੇ ਅਸੀਂ ਜ਼ਰੂਰ ਬੋਲਾਂਗੇ, ਜਦੋਂ ਆਪਦੇ ਲੱਗਦੀ ਆ। ਸੋ ਇਸ ਵੀਰ ਨੇ ਵੀ ਕਮੈਂਟ ਦਿੱਤਾ, ਸਾਰਿਆਂ ਨੇ ਕਮੈਂਟ ਦਿੱਤੇ ਨੇ। ਮੈਂ ਕਹਿਣਾ ਚਾਹੂੰਗਾ ਵੀ ਪੰਜਾਬ ਦੇ ਵਿੱਚ ਨਸ਼ਾ ਕਿਤੇ ਨਹੀਂ ਖਤਮ ਹੋਇਆ। ਹੋਰ ਵੀਰਾਂ ਤੋਂ ਵੀ ਮੈਂ ਆਲੇ ਦੁਆਲੇ ਜਿਹੜੇ ਫਿਰਦੇ ਨੇ ਉਹਨਾਂ ਤੋਂ ਵੀ ਕਮੈਂਟ ਲੈਣ ਦੀ ਕੋਸ਼ਿਸ਼ ਕਰੂੰਗਾ। ਸੋ ਵੀਰ ਜੀ, ਇਹ ਦੋਦੜੇ ਦੀ ਧਰਤੀ ਆ, ਪਿੰਡ ਤੁਹਾਡਾ ਦੋਦੜਾ ਹੀ ਆ, ਤੁਹਾਡਾ ਵੀ ਪਿੰਡ ਦੋਦੜਾ ਹੀ ਆ। ਨਸ਼ਾ ਇੱਥੇ ਕਿਵੇਂ ਚੱਲ ਰਿਹਾ?
ਵਾਧੂ ਹੈ ਜੀ।
ਜੋਰਾਂ ਜ਼ੋਰਾਂ ਤੇ ਚੱਲ। ਗਿਆਨੀ ਜੀ, ਤੁਸੀਂ ਤਾਂ ਬੋਲ ਪੋ।
ਪੂਰਾ ਸਿਰੇ ਤੇ ਜੀ,
ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ, ਬੋਲੋ।
ਸਿਰੇ ਤੇ ਹੀ ਪੂਰਾ ਜੀ। ਹੁਣ
ਜਿਹੜਾ ਗਿਆਨੀ ਆ ਉਹ ਵੀ ਨਹੀਂ ਕਹਿ ਸਕਦਾ, ਉਹ ਤਾਂ ਸਰੇਆਮ ਕਹੀ ਜਾਂਦੇ ਨੇ ਉਧਰ ਬੰਦੇ।
ਬਹੁਤ ਸਹੀ ਕਹਿੰਦੇ ਨੇ ਫਿਰ ਜੀ, ਕਹਿੰਦੇ ਨੇ ਫੁੱਲ ਆ ਬਾਈ,
ਫੁੱਲ ਚੱਲਦਾ, ਚਿੱਟਾ ਵੀ ਫੁੱਲ ਚੱਲਦਾ। ਹਾਂਜੀ ਵੀਰ ਜੀ, ਤੁਸੀਂ ਦੱਸੋ ਕੁਝ।
ਇਹ ਤਾਂ ਬਾਹਰੋਂ ਨੇ ਬਾਈ, ਇਹ ਤਾਂ ਭਾਦੜੇ ਤੋਂ ਬਾਈ।
ਕਿਹੜਾ ਪਿੰਡ ਆ ਤੇਰੇ ਪਿੰਡ? ਕਿਵੇਂ ਆ ਨਸ਼ਾ?
ਸਾਡੇ ਪਿੰਡ ਠੀਕ ਹੈ ਜੀ, ਸਾਡੇ ਪਿੰਡ ਨਹੀਂ ਹੈਗਾ।
ਹਾਂ ਵੀ ਬੋਲੋ ਵੀ, ਦੋਦੜੇ ਦੇ ਕਿਹੜੇ ਕਿਹੜੇ ਨੇ? ਹੈਗਾ ਤੁਹਾਡੇ ਪਿੰਡ ਨਸ਼ਾ? ਤੁਸੀਂ ਬੋਲੋ ਵੀ, ਨਸ਼ਾ ਕਿੰਨਾ ਕਾ ਤੁਹਾਡੇ ਪਿੰਡ? ਸੋ ਲੋਕ ਨੇ ਜਿਹੜੇ, ਕੁਝ ਲੋਕ ਦੱਸ ਰਹੇ ਨੇ ਅਤੇ ਕੁਝ ਕੁ ਝਿਜਕਦੇ ਨੇ, ਉਹਨਾਂ ਦੀ ਕੋਈ ਮਜਬੂਰੀ ਹੋਊਗੀ, ਪਰ ਆਪਾਂ ਹਮੇਸ਼ਾ ਗਰਾਊਂਡ ਤੋਂ ਰਿਪੋਰਟ ਲੈਂਦੇ ਰਵਾਂਗੇ। ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਗਰਾਊਂਡ ਲੈਵਲ ਤੇ ਰਿਪੋਰਟ ਤੁਹਾਨੂੰ ਦੇਣੀ ਹੀ ਪਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।